ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜੋ ਬਿਜਲੀ ਮਹਿਕਮਾ ਹੈ, ਅਣਗਹਿਲੀ ਇਹਦੀ ਆ। ਅੱਗੇ ਕਿਤੇ 2 ਵਜੇ ਛੱਡੀ ਨਹੀਂ ਸੀ ਲਾਈਟ, ਅੱਜ ਕਿਤੇ ਛੱਡੀ ਲਾਈਟ। ਮੈਂ ਤਾਂ ਕੁਦਰਤੀ ਮੰਡੀੋਂ ਸੀਮੈਂਟ ਲੈ ਕੇ ਤੁਰਿਆ ਆਉਂਦਾ ਜੇ ਇੱਥੇ ਆਇਆ ਹੀ ਪਿੰਡ ਦੇ ਵਿੱਚ, ਤੇ ਮਗਰੋਂ ਮੈਨੂੰ ਫੋਨ ਗਿਆ ਚਲਾ, ਕਹਿੰਦੇ ਸਰਪੰਚ ਸਾਹਿਬ ਭੱਜੋ ਭੱਜੋ, ਪਿੰਡ ਦੇ ਬੰਦੇ ਇਕੱਠੇ ਕਰੋ, ਕਹਿੰਦੇ ਵੀ ਅੱਗ ਲੱਗ ਗਈ, ਅੱਗ ਲੱਗ ਗਈ।
ਜੋ ਸਾਡੇ ਪਸ਼ੂ ਸੀਗੇ ਉਹ ਵੀ ਸਾਡੇ ਸੜ ਗਏ। ਤਿੰਨ ਪਸ਼ੂ ਸੀ, 50-50 ਹਜ਼ਾਰ ਦੇ ਮੱਝਾਂ ਸੀ, 70-70 ਹਜ਼ਾਰ ਦੀਆਂ ਮੱਝਾਂ ਹੈਗੀਆਂ ਸੀ, ਉਹ ਵੀ ਸੜ ਗਈਆਂ ਸਾਰੀਆਂ ਤੇ ਸਾਡੇ ਕੋਲ ਕੁਝ ਵੀ ਨਹੀਂ ਰਹਿ ਗਿਆ। ਸਾਰੀ ਤੂੜੀ ਵੀ ਸੜ ਗਈ ਸਾਰੀ। ਹੁਣ ਕਿਹੜੇ ਪਾਸੇ ਜਾਈਏ? ਸਾਰਿਆਂ ਪਾਸੇ ਤੂੜੀਆਂ ਬਣ ਗਈਆਂ ਨੇ, ਅਸੀਂ ਤਾਂ ਕਿਸੇ ਪਾਸੇ ਜੋਗੇ ਵੀ ਰਹਿ ਗਏ।
ਗੁਰੂ ਹਰਿ ਸਹਾਇ ਦੇ ਪਿੰਡ ਚੱਪਾ ਅੜਿੱਕੀ ਵਿਖੇ ਖੇਤਾਂ ਵਿੱਚ ਲੱਗੇ ਬਿਜਲੀ ਦੇ ਟਰਾਂਸਫਾਰਮ ਵਿੱਚ ਸ਼ਾਰਟ ਸਰਕਟ ਹੋਣ ਕਰਕੇ ਡਿੱਗੀ ਚਿੰਗਾਰੀ ਨਾਲ ਕਰੀਬ 15 ਏਕੜ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਇਸ ਅਗਜਨੀ ਦੀ ਘਟਨਾ ਵੇਲੇ ਹਵਾ ਦਾ ਵਹਾਅ ਤੇਜ਼ ਹੋਣ ਕਰਕੇ ਇਹ ਅੱਗ ਖੇਤਾਂ ਵਿੱਚ ਰਹਿੰਦੇ ਗੁਰਦੀਪ ਸਿੰਘ ਦੇ ਘਰ ਤੱਕ ਪਹੁੰਚ ਗਈ, ਜਿਸ ਨਾਲ ਘਰ ਦੇ ਬਾਹਰ ਖੜੇ ਉਤਪਾਦ ਪਸ਼ੂ ਵੀ ਬੁਰੀ ਤਰ੍ਹਾਂ ਝੁਲਸ ਗਏ। ਇੱਥੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਸ਼ੂਆਂ ਲਈ ਘਰ ਵਿੱਚ ਪਈ ਤੂੜੀ ਵੀ ਸੜ ਕੇ ਸਵਾਹ ਹੋ ਗਈ। ਪੀੜਤ ਪਰਿਵਾਰ ਨੇ ਹੋਏ ਨੁਕਸਾਨ ਦੀ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਉੱਥੇ ਇਸ ਅਗਜਨੀ ਦੀ ਘਟਨਾ ਸੁਣਨ ਤੋਂ ਬਾਅਦ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਦੇ ਪੀਏ ਰਾਜਵੀਰ ਸਿੰਘ ਮੋਂਟੀ ਨੇ ਮੌਕੇ ਤੇ ਪੁੱਜ ਕੇ ਕੈਬਨਿਟ ਮੰਤਰੀ ਰਾਣਾ ਸੋਢੀ ਰਾਹੀਂ ਸਰਕਾਰ ਤੋਂ ਮੁਆਵਜ਼ਾ ਦਿਵਾਉਣ ਦਾ ਭਰੋਸਾ ਦਿੱਤਾ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਮੌਕੇ ਤੇ ਪੁੱਜ ਕੇ ਇਸ ਅਗਜਨੀ ਦੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਅਗਜਨੀ ਦੀ ਘਟਨਾ ਨੂੰ ਪੀੜਤ ਪਰਿਵਾਰ ਨੇ ਬਿਜਲੀ ਬੋਰਡ ਦੀ ਲਾਪਰਵਾਹੀ ਦੱਸਿਆ ਹੈ।
ਸਾਡੇ ਘਰ ਦੇ ਵਿੱਚ ਨਾੜ ਦੇ ਕਾਰਨ ਅੱਗ ਲੱਗੀ, ਜੋ ਬਿਜਲੀ ਛੱਡੀ ਉਹਨਾਂ ਨੇ ਬਿਜਲੀ ਵਾਲਿਆਂ ਨੇ ਤੇ ਉਹ ਅੱਗ ਤੇ ਕਾਬੂ ਸਾਡੇ ਪਿੰਡ ਵਾਲਿਆਂ ਨੇ ਪਾਇਆ। ਜੋ ਸਾਡੇ ਪਸ਼ੂ ਸੀਗੇ ਉਹ ਵੀ ਸਾਡੇ ਸੜ ਗਏ। ਤਿੰਨ ਪਸ਼ੂ ਸੀ, 50-50 ਹਜ਼ਾਰ ਦੇ ਮੱਝਾਂ ਸੀ, 70-70 ਹਜ਼ਾਰ ਦੀਆਂ ਮੱਝਾਂ ਹੈਗੀਆਂ ਸੀ, ਉਹ ਵੀ ਸੜ ਗਈਆਂ ਸਾਰੀਆਂ ਤੇ ਸਾਡੇ ਕੋਲ ਕੁਝ ਵੀ ਨਹੀਂ ਰਹਿ ਗਿਆ। ਸਾਰੀ ਤੂੜੀ ਵੀ ਸੜ ਗਈ ਸਾਰੀ। ਹੁਣ ਕਿਹੜੇ ਪਾਸੇ ਜਾਈਏ? ਸਾਰਿਆਂ ਪਾਸੇ ਤੂੜੀਆਂ ਬਣ ਗਈਆਂ ਨੇ, ਅਸੀਂ ਤਾਂ ਕਿਸੇ ਪਾਸੇ ਜੋਗੇ ਵੀ ਰਹਿ ਗਏ। ਸਾਡੇ ਤਾਂ ਕਮਰੇ ਵੀ ਸੜ ਗਏ ਜਿੰਨੇ ਵੀ ਹੈਗੇ ਸੀਗੇ, ਛੱਤਾਂ ਡਿੱਗ ਪਈਆਂ ਸਾਰੀਆਂ, ਨੁਕਸਾਨ ਬਹੁਤ ਹੋ ਗਿਆ।
ਇਹ ਸਾਹਿਬ ਜੀ ਦੁਪਹਿਰੇ 2 ਕੁ ਵਜੇ ਅੰਦਰ ਬਾਹਰ ਟਾਈਮ ਸੀ ਤੇ ਜਦੋਂ ਬਿਜਲੀ ਬੋਰਡ ਨੇ ਕਿਤੇ ਲਾਈਟ ਲਾ ਦਿੱਤੀ ਮੋਟਰਾਂ ਵਾਲੀ, ਉਹਦੇ ਸਪਾਰਕ ਹੋਣਗੇ, ਥ੍ਰੀ ਫੇਜ਼ ਲਾਈਟ ਲਾਉਣ ਕਰਕੇ ਨਾ ਸਪਾਰਕ ਹੋ ਕੇ ਤੇ ਚੰਗਿਆੜੇ ਡਿੱਗਣ ਕਰਕੇ ਅੱਗ ਲੱਗੀ। ਅੱਗ ਲੱਗਣ ਨਾਲ ਨਾੜ ਤੂੜੀ ਬਣਨ ਵਾਲੀ ਪਈ ਸੀ, ਉਹ ਅੱਗ ਲੱਗਦੀ ਹਵਾ ਨਾਲ ਤੇਜ਼ੀ ਹੁੰਦੀ ਹੁੰਦੀ ਤੇ ਸਾਡੇ ਵੇਂਹਦਾ ਵੇਂਹਦਾ ਜੀ ਉਹ ਬੇਕਾਬੂ ਹੋ ਗਈ ਤੇ ਆ ਕੇ ਘਰ ਦੇ ਵਿੱਚ ਦਾਖਲ ਹੋ ਗਈ। ਨਾਲ ਸਾਡੇ ਡੰਗਰ ਸੜ ਗਿਆ, ਤੂੜੀ ਸਾਡੇ ਕਮਰਾ ਭਰਿਆ ਉਹ ਸੜ ਗਿਆ, ਬਾਲਣ ਸੋਟਾ ਜੋ ਵੀ ਸਾਡਾ ਕੋਈ ਬੜਾ ਨੁਕਸਾਨ ਜ਼ਿਆਦਾ ਆ ਗਿਆ। ਤਿੰਨ ਡੰਗਰ ਸਾਡੇ ਸੜ ਗਏ।
ਕੌਣ ਹੈ ਜ਼ਿੰਮੇਵਾਰ, ਕੌਣ ਹੈ ਜੀ ਇਹ ਅੱਗ ਲੱਗਣ ਦਾ ਕਾਰਨ?
ਇਹ ਜ਼ਿੰਮੇਵਾਰ ਜੀ ਬਿਜਲੀ ਬੋਰਡ ਦਾ ਮਤਲਬ ਕੀ ਹੈ? ਦੁਪਹਿਰ ਮੌਕੇ ਅੱਗੇ ਕਦੇ ਲਾਈ ਨਹੀਂ ਤੇ ਅੱਜ ਉਹਨਾਂ ਨੂੰ ਚੇਤਾ ਆ ਗਿਆ।
ਹੂੰ ਹੂੰ
ਜੇ ਲਾਉਣੀ ਤਾਂ ਸ਼ਾਮ ਨੂੰ ਮਿਲ ਲਾਉਣ, 2 ਵਜੇ ਦਾ ਟਾਈਮ ਹੈ।
ਹੂੰ ਹੂੰ
ਅੱਗ ਲੱਗਣ ਕਰਕੇ ਬਿਜਲੀ ਛੱਡੀ ਤਾਂ ਅੱਗ ਲੱਗੀ।
ਅੱਛਾ, ਤਾਂ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਇੰਨਾ ਨੁਕਸਾਨ ਹੋ ਗਿਆ ਜਿਹੜਾ। ਗਰੀਬ ਬੰਦੇ ਆ, ਮਿਹਨਤ ਮਜ਼ਦੂਰੀ ਕਰਨ ਵਾਲੇ, ਤੂੜੀ ਮੁੱਲ ਲੈ ਕੇ ਹਟਾਈ ਚਾਰ ਟਰਾਲੀ ਪੰਜ, ਉਹ ਵੀ ਹਟ ਗਈ ਸਾਡੀ। ਛੱਤ ਵੀ ਡਿੱਗ ਪਈ ਕੋਠਿਆਂ ਦੀ ਉੱਤੇ, ਜੋ ਨੁਕਸਾਨ ਬਾਲਣ ਛੋਟਾ ਸੀ ਸਾਡਾ ਏਸੀ ਉਹ ਸੜ ਗਿਆ ਤੇ ਡੰਗਰ ਸਾਡੇ ਚਾਰ ਉਹ ਸੜ ਗਿਆ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜੋ ਬਿਜਲੀ ਮਹਿਕਮਾ ਹੈ, ਅਣਗਹਿਲੀ ਇਹਦੀ ਆ। ਅੱਗੇ ਕਿਤੇ 2 ਵਜੇ ਛੱਡੀ ਨਹੀਂ ਸੀ ਲਾਈਟ, ਅੱਜ ਕਿਤੇ ਛੱਡੀ ਲਾਈਟ। ਮੈਂ ਤਾਂ ਕੁਦਰਤੀ ਮੰਡੀਓਂ ਸੀਮੈਂਟ ਲੈ ਕੇ ਤੁਰਿਆ ਆਉਂਦਾ ਜੇ ਇੱਥੇ ਆਇਆ ਹੀ ਪਿੰਡ ਦੇ ਵਿੱਚ, ਤੇ ਮਗਰੋਂ ਮੈਨੂੰ ਫੋਨ ਗਿਆ ਚਲਾ, ਕਹਿੰਦੇ ਸਰਪੰਚ ਸਾਹਿਬ ਭੱਜੋ ਭੱਜੋ, ਪਿੰਡ ਦੇ ਬੰਦੇ ਇਕੱਠੇ ਕਰੋ, ਕਹਿੰਦੇ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਕਿਹੜੇ ਘਰ ਨੂੰ ਲੱਗੇ? ਕਹਿੰਦੇ ਗੁਰਦੀਪ ਦੇ ਘਰ ਨੂੰ ਅੱਗ ਲੱਗ ਗਈ ਜੀ। ਤੇ ਮੈਂ ਕਿਹਾ ਵੀ ਉਹਨਾਂ ਦੇ ਤਾਂ ਡੰਗਰ ਡੁੰਗਰ ਅੰਦਰ ਵੀ ਹੁੰਦੇ ਆ। ਉਹ ਬਸ ਡੰਗਰ ਉਹਨਾਂ ਦੇ ਖੋਲਦਾ ਖੋਲਦਿਆਂ ਇੱਕ ਮੱਝ ਸੀਗੀ, ਦੋ ਵੱਛੀਆਂ ਸੀਗੀਆਂ, ਉਹ ਸੜ ਕੇ ਸਵਾਹ ਹੋ ਗਈਆਂ ਵਿਚਾਰੀਆਂ, ਬੇਕਾਰ ਹੋ ਗਈਆਂ। ਸੱਜਰ ਸੂਈ ਸੀ ਮੱਝ ਜੀ, ਬਿਲਕੁਲ ਕਹਾਣੀ ਖਤਮ ਹੋ ਗਈ। ਗਰੀਬ ਘਰ ਆ, ਇਹਦਾ ਕੋਈ ਸਰਕਾਰ ਹੱਲ ਕੱਢੇ।
ਦੇਖੋ ਜੀ, ਸਾਡੇ ਹਲਕੇ ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਬਹੁਤ ਹੀ ਮਾੜੀ ਘਟਨਾ ਹੋਈ ਹੈ। ਇੱਕ ਟਰਾਂਸਫਾਰਮਰ ਦੇ ਕਾਰਨ ਸ਼ਾਰਟ ਸਰਕਟ ਹੋਇਆ ਤੇ ਨਾੜ ਨੂੰ ਅੱਗ ਲੱਗੀ, ਘਰ ਨੂੰ ਅੱਗ ਲੱਗੀ। ਕੁਝ ਮੱਝਾਂ ਬੰਨੀਆਂ ਹੋਈਆਂ ਸਨ, ਉਹ ਮੱਝਾਂ ਨੂੰ ਅੱਗ ਲੱਗੀ, ਸੜ ਕੇ ਵਿਚਾਰੀਆਂ ਸੁਆਹ ਹੋ ਗਈਆਂ ਨੇ। ਪਰ ਚਲੋ, ਸਾਡੇ ਵਾਸਤੇ ਇਹ ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਹੁਣ ਰਲ ਮਿਲ ਕੇ ਕੋਸ਼ਿਸ਼ ਕਰਦੇ ਹਾਂ, ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਂਦੀ ਹੈ ਇਹ ਗੱਲ। ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਪਹੁੰਚੋ, ਮੌਕੇ ਤੇ ਪਹੁੰਚੇ ਹਾਂ, ਸਾਰਾ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ। ਤਾਂ ਜੋ ਇਹਨਾਂ ਦਾ ਮੁਆਵਜ਼ਾ ਬਣਦਾ, ਸਰਕਾਰ ਨੂੰ ਅਪੀਲ ਕਰਾਂਗੇ, ਮੰਤਰੀ ਸਾਹਿਬ ਨੂੰ ਵੀ ਕਵਾਂਗੇ, ਜੋ ਬਣਦਾ ਇਹਨਾਂ ਨੂੰ ਦਵਾਵਾਂਗੇ।
Live ਤੇ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।